ਸੋ ਜ਼ਿਆਦਾਤਰ ਮੇਰੇ ਵੀਡੀਓ ਹੁੰਦੇ ਨੇ ਕਿ ਵਜ਼ਨ ਕਿਵੇਂ ਘਟਾਉਣਾ ਵੈ, ਪਰ ਕਈ ਮੇਰੇ ਪੇਸ਼ੈਂਟਸ ਐਸੇ ਵੀ ਨੇ ਜਿਹੜੇ ਕਿ ਨਾਰਮਲ ਨਾਲੋਂ ਘੱਟ ਵਜ਼ਨ ਹੈ। ਆਮ ਤੌਰ ਤੇ ਉਹ ਬੱਚੇ ਜਿਨ੍ਹਾਂ ਨੂੰ ਟਾਈਪ 1 ਡਾਇਬੀਟੀਜ਼ ਹੈ, ਉਹਨਾਂ ਦਾ ਵਜ਼ਨ ਕਾਫੀ ਘੱਟ ਹੁੰਦਾ ਵੈ, ਔਰ ਅਕਸਰ ਜਾਂ ਕਈ ਹੋਰ ਵੀ ਮਰੀਜ਼ ਹੁੰਦੇ ਨੇ ਜਿਨ੍ਹਾਂ ਦਾ ਵਜ਼ਨ ਨਾਰਮਲ ਨਾਲੋਂ ਘੱਟ ਹੈ, ਤੇ ਉਹ ਵਜ਼ਨ ਕਿਵੇਂ ਵਧਾਉਣਾ ਵੈ? ਸਿੰਪਲ, ਆਸਾਨ, ਜਿਹੜੀ ਵੀ ਦਾਲ ਹੈ ਜਾਂ ਤੁਹਾਡੀ ਸਬਜ਼ੀ ਹੈ, ਉਹਦੇ ਵਿੱਚ ਇੱਕ ਚਮਚ ਤੁਸੀਂ ਘਿਓ ਦਾ ਮਿਕਸ ਕਰ ਲਿਓ। ਤੋ ਸਵਾਲ ਇਹ ਆਂਦਾ ਹੈ ਕਿ ਬਈ ਡਾਕਟਰ ਸਾਹਿਬ, ਘਿਓ ਦੇ ਨਾਲ ਹਾਰਟ ਦੀ ਬਿਮਾਰੀ ਹੋਣ ਦਾ ਚਾਂਸ ਵੱਧਦਾ ਹੈ? ਤਾਂ ਜਵਾਬ ਹੈ ਨਹੀਂ। ਘਿਓ ਦਾ ਦਿਲ ਦੀ ਬਿਮਾਰੀ ਨੂੰ ਵਧਾਉਣ ਵਿੱਚ ਕੋਈ ਰੋਲ ਨਹੀਂ ਹੈ, ਲੇਕਿਨ ਜੇ ਘਿਓ ਖਾ ਕੇ ਤੁਹਾਡਾ ਵਜ਼ਨ ਵੱਧ ਰਿਹਾ ਵੈ, ਤੇ ਵੱਧ ਵਜ਼ਨ ਜਿਹੜਾ ਵੈ ਉਹ ਹਾਰਟ ਦੀ ਬਿਮਾਰੀ ਹੋਣ ਦਾ ਚਾਂਸ ਵਧਾ ਦਿੰਦਾ ਵੈ।